ਇਸ ਆਧੁਨਿਕ ਦੌਰ ਦੇ ਅੰਦਰ ਇਨਸਾਨ ਹਮੇਸ਼ਾ ਇਹ ਅਰਦਾਸ ਕਰਦਾ ਹੈ ਕਿ ਪ੍ਰਮਾਤਮਾ ਉਸ ਨੂੰ ਕਦੇ ਵੀ ਹਸਪਤਾਲ ਦੇ ਵਿੱਚ ਨਾ ਜਾਣਾ ਪਵੇ। ਸੱਚਮੁੱਚ ਕਿਸੇ ਨੂੰ ਵੀ ਪ੍ਰਮਾਤਮਾ ਹਸਪਤਾਲ ਦੇ ਵਿੱਚ ਨਾ ਲੈ ਕੇ ਜਾਵੇ, ਕਿਉਂਕਿ ਉੱਥੋਂ ਦੀਆਂ ਤਾਂ ਕਹਿੰਦੇ ਨੇ ਕੰਧਾਂ ਵੀ ਰੁਪਈਏ ਮੰਗਦੀਆਂ ਨੇ। ਹਸਪਤਾਲ ਦੇ ਵਿੱਚ ਜਦੋਂ ਕੋਈ ਮਰੀਜ਼ ਦਾਖਲ ਹੁੰਦਾ ਹੈ ਤਾਂ ਉਸ ਦੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ ਔਰ ਉਹਨਾਂ ਦੇ ਵਿੱਚੋਂ ਕਈ ਵਾਰ ਐਕਸੀਡੈਂਟ ਤੇ ਜਾਂ ਫਿਰ ਕੋਈ ਹੋਰ ਵੱਡੇ ਜਦੋਂ ਹਾਦਸੇ ਵਾਪਰ ਜਾਂਦੇ ਨੇ ਤਾਂ ਉਹਨਾਂ ਦੇ ਵਿੱਚ ਮਰੀਜ਼ ਨੂੰ ਖੂਨ ਦੀ ਜ਼ਰੂਰਤ ਪੈਂਦੀ ਹੈ ਤੇ ਜਦੋਂ ਖੂਨ ਲੈਣਾ ਹੋਵੇ ਤਾਂ ਉਸ ਵੇਲੇ ਬਹੁਤ ਵੱਡੀਆਂ ਮੁਸ਼ਕਲਾਂ ਦਾ ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਔਰ ਉਹਨਾਂ ਮੁਸ਼ਕਲਾਂ ਦੇ ਨਾਲ ਦੋ ਚਾਰ ਜਿੱਥੇ ਉਹ ਹੁੰਦੇ ਨੇ, ਉੱਥੇ ਨਾਲ ਦੀ ਨਾਲ ਵੱਡੇ ਰੁਪਈਏ ਨੋਟ ਵੀ ਖਰਚਣੇ ਪੈਂਦੇ ਨੇ। ਜੀ ਹਾਂ, ਜਿੱਥੇ ਉਹਨਾਂ ਦੀਆਂ ਆਪ ਦੀਆਂ ਆਂਦਰਾਂ ਖਾਲੀ ਹੁੰਦੀਆਂ ਨੇ, ਨਾੜਾਂ ਖਾਲੀ ਹੁੰਦੀਆਂ ਨੇ, ਉੱਥੇ ਹੀ ਉਹਨਾਂ ਦੀਆਂ ਜੇਬਾਂ ਵੀ ਖਾਲੀ ਕੀਤੀਆਂ ਜਾਂਦੀਆਂ ਨੇ। ਹਸਪਤਾਲਾਂ ਦੇ ਵਿੱਚ ਇਸ ਮਚੀ ਲੁੱਟ ਦਾ ਕੇਂਦਰ ਸਰਕਾਰ ਵੱਲੋਂ ਇੱਕ ਵੱਡਾ ਨੋਟਿਸ ਲੈਂਦਿਆਂ ਗਿਆ ਹੁਣ ਖੂਨਦਾਨ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਫੈਸਲਾ ਸਾਹਮਣੇ ਆਇਆ। ਜੀ ਹਾਂ, ਜੇਕਰ ਤੁਸੀਂ ਵੀ ਔਰ ਤੁਹਾਡਾ ਕੋਈ ਵੀ ਰਿਸ਼ਤੇਦਾਰ ਕਿਤੇ ਖੂਨ ਲੈਣਾ ਚਾਹੁੰਦਾ ਤਾਂ ਉਸ ਦੇ ਬਾਬਤ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਆਇਆ ਕਿ ਜਿੱਥੇ ਤੁਹਾਡੀ ਹਸਪਤਾਲਾਂ ਵੱਲੋਂ ਤੇ ਜਾਂ ਬਲੱਡ ਬੈਂਕਾਂ ਵੱਲੋਂ ਵੱਡੀ ਲੁੱਟ ਨਹੀਂ ਕੀਤੀ ਜਾਵੇਗੀ। ਜਦੋਂ ਕਿਤੇ ਤੁਹਾਨੂੰ ਖੂਨ ਦੀ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਆਪਣਾ ਖੂਨ ਦੇ ਕੇ ਵੀ ਜਦੋਂ ਖੂਨ ਦੀ ਥੈਲੀ ਲੈਂਦੇ ਹੋ ਤਾਂ ਉਸ ਬਾਬਤ ਵੀ ਤੁਹਾਨੂੰ ਦੋ ਤਿੰਨ ਹਜ਼ਾਰ ਰੁਪਈਏ ਦੇ ਲਈ ਆਪਣੀ ਜੇਬ ਖਾਲੀ ਕਰਨੀ ਪੈਂਦੀ ਹੈ। ਕੇਂਦਰ ਸਰਕਾਰ ਦੇ ਇਸ ਫੈਸਲੇ ਦੇ ਨਾਲ ਹੁਣ ਇੱਕ ਵੱਡਾ ਇਸ ਸਿਹਤ ਮਹਿਕਮੇ ਦੇ ਵਿੱਚ ਬਦਲਾਅ ਆਉਣ ਵਾਲਾ ਹੈ। ਕੇਂਦਰ ਸਰਕਾਰ ਦੇ ਇਸ ਫੈਸਲੇ ਦੇ ਨਾਲ ਹੁਣ ਸਿਹਤ ਸਹੂਲਤਾਂ ਦੇ ਵਿੱਚ ਇੱਕ ਵੱਡਾ ਬਦਲਾਅ ਆਉਣ ਦੀ ਉਮੀਦ ਆਸ ਬੱਝੀ ਹੈ। ਦੱਸਿਆ ਗਿਆ ਕਿ ਖੂਨਦਾਨ ਨਾ ਕਰਨ ਦੀ ਸੂਰਤ ਵਿੱਚ ਪ੍ਰਾਈਵੇਟ ਹਸਪਤਾਲ ਅਤੇ ਬਲੱਡ ਬੈਂਕ ਔਸਤਨ ਦੋ ਹਜ਼ਾਰ ਰੁਪਏ ਤੋਂ ਲੈ ਕੇ ਛੇ ਹਜ਼ਾਰ ਰੁਪਏ ਪ੍ਰਤੀ ਯੂਨਿਟ ਵਸੂਲਿਆ ਕਰਦੇ ਸਨ। ਇਸ ਤੋਂ ਇਲਾਵਾ ਖੂਨਦਾਨ ਦੀ ਪਰਵਾਹ ਕੀਤੇ ਬਿਨਾਂ ਪ੍ਰੋਸੈਸਿੰਗ ਫੀਸਾਂ ਹਮੇਸ਼ਾ ਵਸੂਲੀਆਂ ਜਾਂਦੀਆਂ ਰਹੀਆਂ ਨੇ। ਹਾਲਾਂਕਿ ਹੁਣ ਨਵੇਂ ਦਿਸ਼ਾ ਨਿਰਦੇਸ਼ ਜੋ ਆਏ ਨੇ, ਉਹਨਾਂ ਦੇ ਮੁਤਾਬਕ ਸਿਰਫ ਪ੍ਰੋਸੈਸਿੰਗ ਫੀਸ ਹੀ ਲਈ ਜਾ ਸਕਦੀ ਹੈ, ਜੋ ਕਿ ਖੂਨ ਜਾਂ ਖੂਨ ਦੇ ਹਿੱਸਿਆਂ ਦੇ ਲਈ ਦੋ ਸੌ ਪੰਜਾਹ ਰੁਪਏ ਤੋਂ ਲੈ ਕੇ ਕੋਈ ਲਗਭਗ ਸਾਢੇ ਪੰਦਰਾਂ ਸੌ ਰੁਪਏ ਦੇ ਵਿਚਕਾਰ ਰਹੇਗੀ। ਹਸਪਤਾਲਾਂ ਅਤੇ ਪ੍ਰਾਈਵੇਟ ਬਲੱਡ ਬੈਂਕਾਂ ਦੇ ਵਿੱਚ ਖੂਨ ਦੀਆਂ ਉੱਚੀਆਂ ਕੀਮਤਾਂ ਵਸੂਲਣ ਦੀ ਪ੍ਰਥਾ ਦੇ ਨਾਲ ਨਜਿੱਠਣ ਦੇ ਲਈ ਕੇਂਦਰ ਸਰਕਾਰ ਨੇ ਪ੍ਰੋਸੈਸਿੰਗ ਫੀਸ ਨੂੰ ਛੱਡ ਕੇ ਬਾਕੀ ਸਾਰੇ ਖਰਚੇ ਮਾਫ ਕਰਨ ਦਾ ਇੱਕ ਵੱਡਾ ਫੈਸਲਾ ਕੀਤਾ ਹੈ। ਕੇਂਦਰ ਸਰਕਾਰ ਵੱਲੋਂ ਇਹ ਵੱਡਾ ਫੈਸਲਾ ਇਸ ਕਰਕੇ ਕੀਤਾ ਗਿਆ ਕਿਉਂਕਿ ਇਹ ਸਮਝਿਆ ਗਿਆ ਕਿ ਖੂਨ ਵੇਚਣ ਜਾਂ ਖਰੀਦਣ ਦੇ ਲਈ ਨਹੀਂ ਹੁੰਦਾ। ਇਸ ਕਰਕੇ ਕਿਉਂਕਿ ਖੂਨਦਾਨ ਮਹਾਦਾਨ ਹੈ, ਇਸ ਖੂਨਦਾਨ ਦੇ ਨਾਲ ਲੋਕਾਂ ਦੀ ਜ਼ਿੰਦਗੀ ਜੁੜੀ ਹੁੰਦੀ ਹੈ। ਇਸ ਕਰਕੇ ਖੂਨਦਾਨ ਦੇ ਵਿੱਚ ਜੇਕਰ ਵਪਾਰ ਆਵੇਗਾ ਤੇ ਜਿੱਥੇ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਹੋਵੇਗਾ, ਉੱਥੋਂ ਹੀ ਲੋਕਾਂ ਦੀ ਜਿੱਥੇ ਇੱਕ ਪਾਸੇ ਸਿਹਤ ਨਾਲ ਖਿਲਵਾੜ ਹੋ ਰਿਹਾ, ਉੱਥੇ ਹੀ ਲੋਕਾਂ ਦੀ ਜੇਬ ਵੀ ਕੱਟੀ ਜਾ ਰਹੀ ਹੈ। ਸੋ ਹੁਣ ਕੇਂਦਰ ਸਰਕਾਰ ਦੇ ਇਸ ਵੱਡੇ ਫੈਸਲੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਖੂਨ ਦੀਆਂ ਕੀਮਤਾਂ ਬਹੁਤ ਵੱਡੇ ਪੱਧਰ ਤੇ ਜਾਂ ਹਾਈ ਲੈਵਲ ਤੇ ਨਹੀਂ ਅਦਾ ਕਰਨੀਆਂ ਪੈਣਗੀਆਂ। ਕੇਂਦਰ ਸਰਕਾਰ ਵੱਲੋਂ ਇਹ ਫੈਸਲਾ ਇਸ ਕਰਕੇ ਲਿਆ ਗਿਆ ਕਿਉਂਕਿ ਖੂਨ ਦਾ ਵਪਾਰ ਹੋ ਰਿਹਾ ਹੈ ਔਰ ਉਹਨਾਂ ਦਾ ਮੰਨਣਾ ਹੈ ਕਿ ਖੂਨ ਵੇਚਣ ਜਾਂ ਖਰੀਦਣ ਦੇ ਵਾਸਤੇ ਨਹੀਂ ਹੁੰਦਾ। ਇਸ ਫੈਸਲੇ ਦੇ ਨਾਲ ਸਿਹਤ ਸਹੂਲਤਾਂ ਦੇ ਖੇਤਰ ਦੇ ਵਿੱਚ ਇੱਕ ਨਵਾਂ ਬਦਲਾਅ ਆਉਣ ਦੀ ਉਮੀਦ ਹੈ। ਇਸ ਦੇ ਬਾਬਤ ਸਾਰੀਆਂ ਬਲੱਡ ਬੈਂਕਾਂ ਤੇ ਹਸਪਤਾਲਾਂ ਨੂੰ ਦਿਸ਼ਾ ਨਿਰਦੇਸ਼ ਭੇਜ ਦਿੱਤੇ ਗਏ ਨੇ, ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਐਡਵਾਈਜ਼ਰੀ ਉਹਨਾਂ ਬਲੱਡ ਬੈਂਕਾਂ ਤੇ ਹਸਪਤਾਲਾਂ ਦੇ ਉੱਪਰ ਕੀ ਅਸਰ ਕਰਦੀ ਹੈ, ਕੀ ਇਹ ਲੁੱਟ ਇਸੇ ਤਰ੍ਹਾਂ ਹੀ ਜਾਰੀ ਰਹਿੰਦੀ ਹੈ ਤੇ ਜਾਂ ਫਿਰ ਇਸ ਦੇ ਅਸਰ ਕਾਰਨ ਜਿਹੜੇ ਮਰੀਜ਼ ਨੇ ਉਹ ਦੋਹਰੀ ਲੁੱਟ ਤੋਂ ਬਚ ਸਕਣਗੇ। ਦੇਖਦੇ ਰਹੋ live Punjabi TV.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.